ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਭੈਣ ਭਰਾ ਕਿੱਦਾਂ? ਉਮੀਦ ਕਰਦੇ ਆ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਹੁਣ ਆਉਣ ਡਈ ਆ ਜੀ ਦੀਵਾਲੀ, ਤੇ ਦੀਵਾਲੀ ਦੇ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ ਹੋਣ।
ਮੁਬਾਰਕਾਂ ਜੀ ਸਾਰੇ ਸਾਰੇ ਪਰਿਵਾਰਾਂ ਨੂੰ।
ਤੇ ਹਾਂਜੀ, ਤੇ ਹੁਣ ਜਿੱਦਾਂ ਹਰ ਵਾਰ ਦੀ ਤਰ੍ਹਾਂ ਫੇਰ ਤੁਹਾਨੂੰ ਪਤਾ ਵੀ ਗਿਫਟਾਂ ਦਾ ਸੀਜ਼ਨ ਆ ਗਿਆ ਵਾ, ਤੇ ਹੁਣ ਗਿਫਟਾਂ ਦਾ ਕੰਮ ਸਟਾਰਟ ਹੋ ਗਿਆ।
ਨਾਲੇ ਯਾਰ ਟੀਮ ਨੂੰ ਉਮੀਦ ਹੁੰਦੀ ਆ ਹੈ, ਸਾਲ ਬਾਅਦ ਦੇਣ ਹੁੰਦਾ, ਕੋਈ ਚੱਕਰ ਨਹੀਂ ਹੁੰਦਾ ਇਹੋ ਜਿਹਾ।
ਹਾਂ, ਤੇ ਹਾਂ, ਤੇ ਅੱਜ ਆਪਾਂ ਕੱਲ ਦੇ ਕੇ ਆਏ ਸੀ ਉੱਥੇ ਆਪਣੇ ਤੁਗਲਵਾਲ, ਤੇ ਅੱਜ ਆਪਾਂ ਦੇਣੇ ਆ ਗਿਫਟ ਆਪਣੀ ਇੱਥੇ ਟੀਮ ਜਿਹੜੀ ਆ, ਜਿੱਥੋਂ ਜਿਹੜੀ ਮਨਜਿੰਦਰ ਜੀਵਨ ਵਲੌਗ ਤੇ ਸਾਡੇ ਨਾਲ ਹੁੰਦੀ ਆ, ਤੇ ਤਾਈ ਜੀ ਨੂੰ ਵੀ ਗਿਫਟ ਦੇਣਾ ਵਾ ਤੇ ਰਮਨ ਹੁਣਾਂ ਨੂੰ ਵੀ ਦੇਣਾ ਵਾ, ਹਨਾ।
ਹਾਂ ਹਾਂਜੀ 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 ਹਾਂਜੀ।
ਤੇ ਅਸੀਂ ਸੁਖਜਿੰਦਰ ਰਮਨ ਕੇ ਘਰ ਚੱਲਦੇ ਆ ਫਿਰ, ਤੇ ਨਾਲੇ ਤੁਹਾਨੂੰ ਮਿਲਾਉਂਦੇ ਉਹਨਾਂ ਨਾਲ, ਤੇ ਨਾਲੇ ਉਹਨਾਂ ਨੂੰ ਦੇ ਕੇ ਆਉਂਦੇ ਗਿਫਟ। ਚੱਲੀਏ ਫਿਰ?
ਆਹ ਲੈ ਇੱਥੇ ਦਾ ਜੀ, ਇਹਦਾ ਇਹਦਾ ਸਾਰਾ ਇਹ- ਇਹਦਾ ਸਾਰਾ ਕੰਮ ਆ ਉੱਥੇ ਹੈਂ।
ਨਹੀਂ ਨਹੀਂ, ਇਹੋ ਤਾਂ ਲੈ ਕੇ ਜਾਣਾ, ਇਹੋ ਤਾਂ ਲੈ ਕੇ ਜਾਣਾ ਵਾ। ਚਲੋ ਫਿਰ ਚੱਲੀਏ, ਚਲੋ।
ਚਲੋ ਫਿਰ ਚੱਲੀਏ, ਚਲੋ ਬਈ।
ਚਲੋ ਉਹ ਡੱਬਾ ਉਹ ਡੱਬਾ ਫੜ ਲਓ।
ਮੈਂ ਡੱਬਾ ਲੈ ਲਾ।
ਲਓ ਜੀ।
ਚਲੋ ਆਪਾਂ ਆ ਗਏ ਹੁਣ ਸੁਖਜਿੰਦਰ ਰਮਨ ਕੇ ਘਰ।
ਲਓ, ਐਂਟਰੀ ਤਾਂ ਹੋ ਗਈ ਹੈ।
ਕੁੱਤੇ ਦਾ ਇਰਾਦਾ ਵੀ ਗਿਫਟ ਖੋਲਾਂ ਇਹਦੇ ਕੋਲੋਂ।
ਹੈਂ?
ਮੈਂ ਕੁੱਤੇ ਦਾ ਇਰਾਦਾ ਵੀ ਗਿਫਟ ਖੋਲਾਂ।
ਨਹੀਂ ਨਹੀਂ ਖੋਲੋ। ਫੋਨ ਤੇ ਘਰੇ ਹੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਾਰਿਆਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਆਪਾਂ ਆਏ ਆ ਸੁਖਜਿੰਦਰ ਰਮਨ ਕੇ ਘਰ, ਤੇ ਸਾਰੇ ਜਣੇ ਮਿਲ ਲਓ ਇਹਨਾਂ ਨੂੰ।
ਹਾਂਜੀ
ਤੇ
ਸਾਰੇ ਭੈਣ ਭਰਾਵਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਪਰਮਾਤਮਾ ਤਰੱਕੀ ਬਖਸ਼ੇ ਸਾਰਿਆਂ ਨੂੰ,
ਬਿਲਕੁਲ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ।
ਤੇ ਤੰਦਰੁਸਤੀਆਂ ਬਖਸ਼ੇ। ਤੇ ਬਾਕੀ ਇਹ ਆ ਵੀ ਹੁਣ ਗਿਫਟਾਂ ਦਾ ਸੀਜ਼ਨ ਚੱਲਣ
ਬਿਲਕੁਲ ਜੀ ਬਿਲਕੁਲ।
ਇਹ ਚੱਲਣ ਡਿਆ ਚੱਲਣ ਡਿਆ।
ਹਾਂ,
ਆ ਲਿਆਂਦਾ ਹੈਗਾ, ਵੇਖੋ ਜੋ ਆਇਆ ਕੰਮ ਰੋਕ ਨਹੀਂ ਭਲਾ।
ਇਹ ਆਪੇ ਓਪਨ ਕਰਨਗੇ, ਆਪੇ ਵੇਖਣਗੇ ਤੇ ਫੇਰ।
ਨਹੀਂ ਨਹੀਂ, ਉਹਨੂੰ ਕਹਿਣ ਡਿਆ ਨਾ ਮੈਂ, ਵੇਖੋ ਚੰਗੀ।
ਹਾਂ, ਆਪੇ ਆਪੇ
ਚਲੋ ਬਾਅਦ ਚ ਅਸੀਂ ਆਪਣੇ
ਹਾਂ
ਵੇਖਣਗੇ, ਹਾਂ, ਆਪੇ ਵੇਖ ਲੈਣਗੇ।
ਆਪਣੇ ਵਲੋਗ ਦੇ ਵਿੱਚ ਕਰਾਂਗੇ।
ਹਾਂਜੀ ਹਾਂਜੀ ਠੀਕ ਹੈ।
ਹਾਂਜੀ ਹਾਂਜੀ।
ਗਿਫਟ ਲੈ ਕੇ ਆਏ ਆ ਦੀਵਾਲੀ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਚਲੋ
ਹਾਂ,
ਨਹੀਂ ਨਹੀਂ ਕੋਈ ਗੱਲ ਨਹੀਂ, ਧੰਨਵਾਦ ਕਾਹਦਾ, ਚਲੋ ਮੁਬਾਰਕਾਂ।
ਨਹੀਂ, ਤੁਹਾਨੂੰ ਦੀਵਾਲੀ ਦੀਆਂ ਮੁਬਾਰਕਾਂ ਹੋਣ ਬਹੁਤ ਬਹੁਤ ਦੋਵਾਂ ਨੂੰ।
ਚਲੋ ਇਸ ਤਰ੍ਹਾਂ ਆਨੇ ਬਹਾਨੇ ਨਹੀਂ ਹੁੰਦਾ ਵਾ ਕਿ ਹੋਰ ਉੱਥੇ ਵੀ ਕਿਹੜਾ।
ਤੁਹਾਨੂੰ ਵੀ ਬਿਲਕੁਲ।
ਹਾਂਜੀ ਹਾਂਜੀ।
ਬਸ ਬਸ,
ਹਾਂ ਚਲੋ ਕੋਈ ਗੱਲ ਨਹੀਂ ਕੀ, ਚਲੋ ਇਹ
ਬਾਕੀ ਸਾਰੇ ਭੈਣ ਭਰਾ ਆਪਣੇ ਘਰ।
ਉਹ ਇਹ ਤੇ ਸਿਰਫ ਇੱਕ ਮਤਲਬ ਹੁੰਦਾ ਵਾ ਵੀ ਬਹਾਨਾ ਇੱਕ ਦੂਜੇ ਕੋਲ ਜਾਣ ਚ।
ਬਹਾਨਾ ਹੁੰਦਾ ਬਸ।
ਹਾਂ,
ਬਹਾਨਾ ਹੁੰਦਾ
ਹਾਂ, ਬਹਾਨਾ ਹੁੰਦਾ ਵਾ।
ਠੀਕ ਹੈ ਕਿ ਨਹੀਂ? ਹਾਂ, ਤੇ ਬਹੁਤ ਭਰਾ ਤੁਹਾਡਾ ਧੰਨਵਾਦ, ਤੁਸੀਂ
ਨਹੀਂ,
ਨਹੀਂ ਨਹੀਂ ਕੋਈ ਗੱਲ ਨਹੀਂ, ਧੰਨਵਾਦ ਕਾਹਦਾ, ਕੋਈ ਗੱਲ
ਇਹ ਗਿਫਟ ਲੈ ਕੇ ਆਏ ਜੇ।
ਆਹ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ, ਮਿਹਰ ਕਰੇ।
ਨਹੀਂ, ਚਲੋ ਇਸ ਤਰ੍ਹਾਂ ਹੀ ਅਸੀਂ ਆਨੇ ਵੀ ਚਲੋ ਸਾਰੇ ਭੈਣ ਭਰਾਵਾਂ ਦੀ ਦੀਵਾਲੀ ਆਉਣ ਡਈ ਆ,
ਹਾਂ, ਖੁਸ਼ੀ ਖੁਸ਼ੀ ਦੀਵਾਲੀ ਆਵੇ।
ਹਾਂਜੀ
ਹਰ ਇੱਕ ਦੇ ਘਰ ਖੁਸ਼ੀਆਂ ਗੂੰਜਣ, ਕਿਉਂ ਜੀ? ਤੇ ਜਿਹੜੇ ਬਾਹਰ ਅੰਦਰ ਵੀ ਭੈਣ ਭਰਾ ਰਹਿੰਦੇ ਆ, ਹਰ ਇੱਕ ਨੂੰ ਉਡੀਕ ਹੁੰਦੀ ਆ, ਅਮਰੀਕਾ ਦੀਵਾਲੀ ਤੇ ਜਾਣਾ, ਲੋਹੜੀ ਤੇ ਜਾਣਾ, ਕਿਸ
ਬਿਲਕੁਲ ਜੀ ਬਿਲਕੁਲ।
ਹਾਂ।
ਤਰ੍ਹਾਂ ਨਾ ਕਿਸ ਤਰ੍ਹਾਂ ਇਦਣਾ ਦਾ ਕੱਦਣਾ ਦਾ ਕਰਕੇ ਲੋਕੀ ਵੀ ਕਹਿੰਦੇ ਨਹੀਂ ਵੀ ਚਲੋ ਦਿਨ ਤਿਉਹਾਰ ਵਾ ਤੇ ਨਾਲੇ ਘਰ ਜਾ ਕੇ ਮਨਾਵਾਂਗੇ।
ਬਸ
ਹੈਂ
ਪਤਾ ਗੱਲ ਕੀ ਆ, ਲੋਕੀ ਦੂਜੇ ਤਿਉਹਾਰਾਂ ਦੇ ਘੱਟ ਆਉਂਦੇ ਆ, ਦੀਵਾਲੀ ਤੇ ਜ਼ਿਆਦਾ ਆਉਂਦੇ ਆ ਵੀ ਦੀਵਾਲੀ ਦੇ ਪਿੰਡ ਚੱਲਾਂਗੇ।
ਹਾਂਜੀ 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 ਹਾਂ,
ਹਾਂਜੀ ਹਾਂਜੀ, ਖਿੱਚ ਹੁੰਦੀ ਸਾਰਿਆਂ ਨੂੰ।
ਤੇ ਹਾਂ, ਖਿੱਚ ਹੁੰਦੀ ਆ
ਮੈਂ ਕਿਹਾ ਤਿਉਹਾਰ ਲੋਹੜੀ ਦਾ ਵੀ ਬੜਾ ਭਾਰਾ ਹੁੰਦਾ ਵਾ ਤੇ ਇਹਦਾ ਦੀਵਾਲੀ ਦਾ ਵੀ।
ਦੀਵਾਲੀ ਦਾ ਵੀ।
ਹਾਂ, ਤੇ ਇਹ ਆ ਵੀ ਲੋਕੀ ਖਿੱਚ ਬਹੁਤ ਕਰਦੇ ਵੀ ਆਖਿਆ ਪਿੰਡ ਜਾ ਕੇ ਮਨਾਵਾਂਗੇ, ਸੌ ਕਿੱਥੇ ਹੁੰਦੇ ਜਿਹੜਾ ਪਰਦੇਸੀ ਬੰਦਾ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਅਸੀਂ ਤੇ ਕਹਿੰਦੇ ਹਾਂ ਅਕਾਲ ਪੁਰਖ ਸੱਚੇ ਪਾਤਸ਼ਾਹ, ਚਲੋ ਜਿੱਥੇ ਜਿੱਥੇ ਕੋਈ ਭੈਣ ਭਰਾ ਹੈਗਾ ਵਾ ਤੇ ਆਪਣੇ ਅਰਮਾਨ ਨਾਲ ਵਧੀਆ ਤਰੀਕੇ ਨਾਲ ਰਹਿਣ, ਕਮਾਈਆਂ ਕਰਨ ਤੇ ਕਮਾਈਆਂ ਕਰਕੇ ਘਰਾਂ ਨੂੰ ਆਉਣ, ਤੇ
ਬਿਲਕੁਲ।
ਹਾਂ, ਤਰੱਕੀਆਂ ਕਰਨ।
ਜਿਹੜੀਆਂ ਉੱਥੇ ਫੈਮਲੀਆਂ ਪਰਮਾਤਮਾ ਉਹਨਾਂ ਨੂੰ ਵੀ ਬਹੁਤਾ ਬਹੁਤਾ ਦੇਵੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ।
ਹਾਂ।
ਅਸੀਂ ਤੇ ਵੀ ਇਹੋ ਦੁਆ ਕਰ ਸਕਦੇ ਆ, ਕਿਉਂ ਸੁਖਜਿੰਦਰ ਜੀ?
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ ਤੇ ਬਾਕੀ ਚਲੋ।
ਹਾਂ, ਬਾਕੀ ਕਿਸੇ ਨੇ ਆਪਣੇ ਆਪਣੇ ਕਰਮ ਖਾਣੇ ਆ,
ਬਿਲਕੁਲ ਜੀ ਬਿਲਕੁਲ।
ਬਿਲਕੁਲ ਭਾਜੀ।
ਠੀਕ ਹੈ ਕਿ ਨਹੀਂ?
ਹਾਂਜੀ।
ਕੋਈ ਅਮਰੀਕਾ ਬੈਠਾ, ਕੋਈ ਕੈਨੇਡਾ ਬੈਠਾ, ਕਿਤੇ ਬੈਠਾ, ਤੇ ਹਰ ਭੈਣ ਭਰਾ।
ਹਾਂ। ਜ਼ਿੰਦਗੀ ਦੇ ਵਿੱਚ ਇਹ ਆ ਵੀ ਕਾਰੋਬਾਰ ਵੀ ਜ਼ਰੂਰੀ ਆ, ਵਿਹਲੇ ਬਹਿ ਕੇ ਵੀ ਗੁਜ਼ਾਰਾ ਨਹੀਂ
ਹਾਂ,
ਉਹ ਨਹੀਂ ਹੱਥ ਤੇ ਹੱਥ ਧਰਿਆ ਵੀ ਮੁੜ ਕੇ ਨਹੀਂ ਗੱਲ ਬਣਦੀ, ਠੀਕ ਹੈ ਨਾ?
ਹੁੰਦਾ। ਹਾਂਜੀ।
ਇਹ ਪਹਿਲੋਂ ਹੁੰਦਾ ਸੀ ਸੁਖਜਿੰਦਰ ਵੀ ਇੱਕ ਜੀ ਕਮਾਉਂਦਾ ਹੁੰਦਾ ਸੀ ਅੱਜ ਤੋਂ ਕੋਈ ਤੀਹ ਪੈਂਤੀ ਸਾਲ ਪਹਿਲੋਂ। ਇੱਕ ਘਰ 'ਚ ਬੰਦਾ ਕਮਾਉਣਾ ਤੇ ਉਹ ਸਾਰਿਆਂ ਨੇ ਉਹਦੇ ਵੱਲ ਵੇਖਣਾ ਵੀ ਸਾਨੂੰ ਤਨਖਾਹ ਆਉਣ ਵਾਲੀ, ਤੈਨੂੰ ਆਹ ਮਿਲੂਗਾ ਤੇ ਆਹ ਮਿਲੂਗਾ।
ਮਤਲਬ ਹੁਣ ਹੁਣ ਡੈਡੀ ਸਾਡੇ ਇਕੱਲੇ ਕਮਾਉਂਦੇ ਸੀ ਤੇ ਅਸੀਂ ਅੱਠ ਦਸ ਜੀ ਉਹਦੇ ਵਾਲੀ ਰਹਿੰਦੇ ਸੀ।
ਹਾਂਜੀ ਹਾਂਜੀ। ਉਹ ਬਾਕੀ ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ ਹਾਂ ਹਾਂ,
ਪਰ ਹੁਣ ਸਮਾਂ ਜਿਹੜਾ ਵਾ ਬਹੁਤ ਮਹਿੰਗਾਈ ਦਾ ਆ ਗਿਆ ਨਾ। ਹੁਣ ਤੇ ਇਹ ਆ ਕਿ ਜਿੰਨੇ ਜਾਣੇ ਆ ਸਾਰੇ ਕਮਾਈ ਕਰੋ ਤੇ ਫੇਰ ਹੀ ਆ।
ਹਾਂ, ਸਾਰੇ ਕਮਾਈ ਕਰੋ ਫੇਰ।
ਹਾਂ, ਤੇ ਜੇ ਇੱਕ ਜਾਣੇ ਦੇ ਸਿਰ ਤੇ ਬੈਠੇ ਰਹੀਏ ਤੇ ਫੇਰ ਗੁਜ਼ਾਰਾ ਮੁਸ਼ਕਲ ਆ।
ਬਾਕੀ ਰਮਨ, ਤੁਹਾਨੂੰ ਮੈਂ ਇੱਕ ਮੇਨ ਦੱਸਾਂ ਗੱਲ, ਜਿਹੜਾ ਬੰਦਾ ਕਿਰਤ ਕਰਦਾ, ਸੰਗ ਕਰਦਾ, ਮੈਂ ਉਹਨੂੰ ਬੰਦਾ ਸਮਝਦਾ। ਕੰਮ ਮਾੜਾ ਵਾ ਭਾਵੇਂ ਚੰਗਾ, ਜਿਸ ਤਰ੍ਹਾਂ ਮਰਜ਼ੀ ਆਪਣਾ।
ਵੇਖੋ ਜੀ, ਭਾਵੇਂ ਚੰਗਾ ਵਾ
ਚਲੋ ਮੈਂ ਕਹਿੰਦਾ ਵੀ ਜਿਹੜਾ ਬੰਦਾ ਮਾੜੀ ਮੋਟੀ ਸਰਕਾਰੀ ਨੌਕਰੀ ਤੇ, ਚਲੋ ਬੜੀ ਦੂਰ ਦੀ ਗੱਲ, ਜਿਹੜਾ ਬੰਦਾ ਪ੍ਰਾਈਵੇਟ ਵੀ ਲੱਗਾ, ਚਲੋ ਸੁਖਜਿੰਦਰ ਸਵੇਰੇ ਬੰਦਾ ਉੱਠਦਾ ਵਾ, ਨਹਾਉਂਦਾ ਵਾ, ਧੋਂਦਾ ਤੇ ਆਪਣੇ ਕੰਮ ਤੇ ਜਾਂਦਾ ਹੈ।
ਜਾਂਦਾ।
ਤੇ ਅਸੀਂ ਪਹਿਲਾਂ ਵੀ ਥੋੜਾ ਟਾਈਮ ਜ਼ਿੰਦਗੀ ਲੰਘਾਈ ਹੈ, ਜਿਹੜਾ ਬੰਦਾ ਸਵੇਰੇ ਨਹਾ ਲਿਆ ਤੇ ਨਹੀਂ ਨਹਾਤਾ ਗਿਆ ਤੇ ਸਮਝ ਲਓ ਵੀ ਸਾਰੇ ਦਿਹਾੜੀ ਇਸ ਤਰ੍ਹਾਂ ਹੀ।
ਦੇਖੋ ਜੀ, ਜ਼ਿਮੀਂਦਾਰੇ ਦਾ ਤਾਂ ਹਾਲ ਇਦਾਂ ਦਾ ਹੀ ਅਜੇ ਵੀ ਵੀ ਜਿਹੜੇ ਬੰਦੇ ਨੇ ਸਵੇਰੇ ਨਹਾ ਲਿਆ ਨਹਾ ਲਿਆ, ਜੇ ਨਹੀਂ ਨਹਾਤਾ ਤੇ ਭਾਵੇਂ ਰਾਤ ਦੇ ਦਸ ਵੱਜਣ, ਗਿਆਰਾਂ ਵੱਜਣ,
ਹਾਂ,
ਹਾਂ,
ਇਸ ਤਰ੍ਹਾਂ
ਠੀਕ ਨੇ।
ਸਾਨੂੰ ਵੀ ਜਿੱਦਾਂ ਛੁੱਟੀ ਹੋਵੇ ਇਹੋ ਹਾਲ ਹੀ ਹੁੰਦਾ
ਇਸ ਤਰ੍ਹਾਂ ਹੀ ਹੁੰਦੀ ਰਹੀ,
ਤੇ
ਵਾ।
ਇਸ ਤਰ੍ਹਾਂ ਹੀ ਹੁੰਦੀ ਹੈ।
ਜਿਹੜਾ ਬੰਦਾ ਹੁਣ ਸਰਵਿਸ ਕਰਦਾ ਵਾ ਜਾਂ ਬਿਜ਼ਨਸ ਕਰਦਾ ਵਾ, ਉਹਨੇ ਸਵੇਰੇ ਉੱਠ ਕੇ ਆਪਣਾ ਕੰਮ ਨਿਬੇੜ ਕੇ ਆਪਣਾ ਡੰਗਰ ਵੱਛੇ ਦਾ ਤੇ ਮੁੜ ਕੇ ਤੇ ਨਹਾ ਧੋ ਕੇ ਤੇ ਚਲੋ ਆਪਣੀ ਡਿਊਟੀ ਤੇ ਜਾਣ ਵਾਲਾ ਬਣਦਾ, ਠੀਕ ਆ ਨਾ?
ਹੂੰ। ਹਾਂ। ਬਿਲਕੁਲ ਬਿਲਕੁਲ।
ਚਲੋ ਕੰਮ ਹੁਣ ਸਾਡਾ ਦੋਵਾਂ ਪਰਿਵਾਰਾਂ ਦੇ ਡਿਊਟੀ ਵਾਲਾ ਸਾਰੀ ਦਿਹਾੜੀ, ਚਲੋ ਬੱਚਾ ਮਾੜਾ ਚੰਗਾ ਆਪਣਾ ਵੀ ਕਰੀਦਾ ਵਾ, ਪੱਠਾ
ਲੰਘ ਜਾਂਦਾ।
ਆਪਣੇ ਭੈਣ ਭਰਾਵਾਂ ਵਾਸਤੇ ਇਹੋ ਸੋਚੀਦਾ ਵੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ
ਦੱਥਾ ਵੀ ਪਾ ਲਈਦਾ ਡੰਗਰਾਂ ਨੂੰ।
ਵੀਡੀਓ।
ਆਈਏ ਹਨਾ, ਜਿਹੜੇ ਤੁਹਾਨੂੰ ਪਸੰਦ ਆਉਣ।
ਬਾਕੀ ਤੁਸੀਂ ਪਿਆਰ ਕਰਿਆ ਕਰੋ ਸਾਰੇ ਜਾਣੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ।
ਹਾਂ। ਹਾਂਜੀ।
ਤੁਹਾਡੇ ਪਿਆਰ ਦੇ ਨਾਲ ਹੀ ਆ ਸਾਰਾ ਕੁਝ।
ਹਾਂਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਬਿਲਕੁਲ ਜੀ।
ਤੇ ਚਲੋ ਮੁਬਾਰਕਾਂ ਹੁਣ ਫਿਰ ਸਾਰਿਆਂ ਨੂੰ ਤੁਹਾਨੂੰ ਫੇਰ ਇੱਕ ਵਾਰ ਸਾਡੇ ਵੱਲੋਂ।
ਹਾਂ, ਦੀਵਾਲੀ ਦੀਆਂ।
ਠੀਕ ਹੈ,
ਤੇ ਠੀਕ ਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਈ ਜੀ, ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਹਾਂਜੀ। ਪੁੱਤ ਸਾਰਿਆਂ ਨੂੰ, ਸਾਰਿਆਂ ਨੂੰ, ਤੁਹਾਨੂੰ ਵੀ
ਸਹੀ ਗੱਲ ਹੈ ਜੀ।
ਹਾਂਜੀ।
ਬਹੁਤ ਬਹੁਤ ਹੋਣ।
ਹਾਂ
ਮਹਾਰਾਜ ਹਰ ਇੱਕ ਤੇ ਸੁੱਖ ਸੁੱਖਾਂ ਦੀ ਦੀਵਾਲੀ ਆਵੇ, ਖੁਸ਼ੀਆਂ ਦੀ ਆਵੇ, ਮਹਾਰਾਜ ਸੁੱਖ ਰੱਖੇ
ਸਹੀ ਗੱਲ ਆ।
ਬਿਲਕੁਲ,
ਹਾਂ, ਪਰਮਾਤਮਾ ਕਿਰਪਾ ਕਰੇ ਸਾਰੇ
ਸੱਚੇ ਪਾਤਸ਼ਾਹ। ਹਾਂ
ਸਾਰਿਆਂ ਨੂੰ ਸਹੀ ਗੱਲ ਹੈ।
ਆਪਣੇ ਬੱਚਿਆਂ ਤੇ, ਤੇ ਸਾਰੇ ਹੱਸਦੇ ਵਸਦੇ ਰਹਿਣ ਤੇ ਤੰਦਰੁਸਤੀਆਂ ਬਖਸ਼ੇ ਵਾਹਿਗੁਰੂ ਸਾਰਿਆਂ ਨੂੰ।
ਹਾਂ ਬਸ ਜੀ, ਹੱਸਦੇ ਵਸਦੇ ਰਹਿਣ ਬਸ। ਹਾਂ
ਇਹ ਆ ਵੀ ਦੀਵਾਲੀ ਵਾਲੇ ਦਿਨ ਸਾਰੇ ਆਪਣੇ ਘਰੋਂ ਘਰੇ ਰਹੋ, ਇੰਜੋਏ ਕਰਿਓ, ਕਿਉਂ ਜੀ?
ਤੇ ਹੋਰ ਹੂੰ ਬਿਲਕੁਲ।
ਹਾਂ
ਖਾਇਓ ਪੀਓ ਜੋ ਜੀ ਕਰਦਾ ਬਣਾ ਕੇ ਘਰੇ, ਸਾਲ
ਹਾਂਜੀ।
ਹੋਰ ਆਪੋ ਆਪਣੇ ਸਾਲ
ਚ ਕਰੀ ਦੇਣਾ ਹੁੰਦਾ ਚਲੋ ਹਨਾ।
ਹਾਂਜੀ ਹਾਂਜੀ।
ਪਿੱਛੋਂ ਦੇਣ ਆਉਂਦਾ।
ਟਾਈਮ ਨਾਲ ਫ੍ਰੀ ਕੰਮ ਧੰਦਾ ਕਰਕੇ ਸਾਰਾ ਟਾਈਮ ਨਾਲ ਸਾਰਾ ਟੱਬਰ ਬਹਿ ਕੇ ਤੇ ਮੁੜ ਕੇ ਚਲੋ ਜੋ ਬਣਾਇਓ ਮਰਜ਼ੀ ਖਾਇਓ, ਕਿਉਂ ਨਾ?
ਹੂੰ। ਬਿਲਕੁਲ।
ਬਸ ਬਸ ਇਹੋ ਹੀ ਖੁਸ਼ੀ ਹੁੰਦੀ ਆ,
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ।
ਖੁਸ਼ੀ ਦਾ ਦਿਨ ਆਵੇ ਤੇ ਸਾਰੇ ਰਲ ਮਿਲ ਕੇ ਬਹਿ ਕੇ ਖਾਣ ਪੀਣ, ਆਪਣੇ ਪਰਿਵਾਰ ਦੇ ਵਿੱਚ ਸਾਰੇ ਰਾਜੀ ਰਹਿਣ।
ਹਾਂਜੀ।
ਹਾਂਜੀ ਹਾਂਜੀ।
ਸਾਰੇ ਰਾਜੀ ਰਹਿਣ ਬਸ।
ਹਾਂ।
ਹਾਂ
ਤੇ ਬਾਕੀ ਇਹ ਆ ਕਿ ਸਾਰੇ ਭੈਣ ਭਰਾ ਸਾਡੀ ਵੀਡੀਓ ਨੂੰ ਬੜਾ ਪਿਆਰ ਕਰਦੇ ਆ, ਹਨਾ।
ਬਿਲਕੁਲ ਜੀ ਬਿਲਕੁਲ।
ਤਾਈ ਜੀ ਨੂੰ ਵੀ ਸਾਰੇ ਜਾਣੇ ਬੜਾ ਪਸੰਦ ਕਰਦੇ ਆ ਤੇ ਕਹਿੰਦੇ ਹੁੰਦੇ ਆ ਵੀ ਨੈਗੇਟਿਵ ਰੋਲ ਨਾ ਦਿਆ ਕਰੋ, ਵੀ ਮਾੜਾ ਰੋਲ ਨਾ ਦਿਆ ਕਰੋ।
ਚਲੋ। ਅੱਛਾ। ਅੱਛਾ ਅੱਛਾ।
ਤੇ ਮੈਂ ਕਿਹਾ ਵੀ ਇਹ ਤੇ ਵੀਡੀਓ ਆ, ਕਿਉਂ ਤਾਈ ਜੀ?
ਵੀਡੀਓ ਆ, ਕਰਨਾ ਪੈਂਦਾ।
ਹਾਂ, ਇਹ ਚ ਚੰਗਾ ਵੀ ਕਰਨਾ ਪੈਂਦਾ, ਇਹ ਚ ਮਾੜਾ ਵੀ ਕਰਨਾ ਪੈਂਦਾ ਵਾ।
ਮਾੜਾ ਵੀ ਕਰਨਾ, ਹਾਂ, ਸਾਰੇ ਕੰਮ ਕਰਨੇ ਪੈਂਦੇ ਆ।
ਤੇ ਹਾਂ, ਤੇ ਜੇ ਆਪਾਂ ਚੰਗਾ ਚੰਗਾ ਕਰੀ ਜਾਈਏ ਤੇ ਫਿਰ ਤੁਹਾਨੂੰ ਚੰਗਾ ਨਹੀਂ ਲੱਗਣਾ, ਹਨਾ ਤਾਈ ਜੀ?
ਹਾਂ, ਏਦਾਂ ਹੀ ਆ ਨਾ ਫਿਰ, ਹੁਣ ਕੋਈ ਚੰਗਾ ਆ ਗਿਆ ਵਿੱਚ ਰੋਲ, ਕੋਈ ਮਾੜਾ ਆ ਗਿਆ, ਇਸੇ ਤਰ੍ਹਾਂ ਹੀ ਆ।
ਤੇ ਮਾੜਾ ਆ ਗਿਆ, ਇਸੇ ਤਰ੍ਹਾਂ ਹੀ ਆ।
ਉਹ ਨਾਲੇ ਚਲੋ ਜਿਸ ਹਿਸਾਬ ਨਾਲ ਸਟੋਰੀ ਲਿਖਣੀ ਲਿਖੀ ਹੁੰਦੀ ਉਸ ਹਿਸਾਬ ਨਾਲ ਜੋ ਕਰਨਾ ਹੀ ਪੈਂਦਾ ਵਾ, ਹਨਾ,
ਹਾਂ ਹਾਂ, ਸਟੋਰੀ ਬਣਦੀ ਫੇਰ ਵਾ।
ਹਾਂ
ਬਣਦੀ ਫੇਰ ਆ।
ਤੇ ਇਹ ਆ ਵੀ ਐਦਾਂ ਤੇ ਕਿਤੇ ਰੀਅਲ ਲਾਈਫ ਵਿੱਚ ਨਹੀਂ ਹੁੰਦਾ ਵੀ ਸਾਰੇ ਚੰਗਾ ਚੰਗੇ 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 ਹੋਣ ਸਾਰੇ, ਹਨਾ।
ਹਾਂ, ਇਹ ਤੇ ਗੱਲ ਹੈਗੀ ਆ।
ਕੁਛ ਨਾ ਕੁਛ ਖੱਟਾ ਮਿੱਠਾ ਤੇ ਚੱਲਦਾ ਰਹਿੰਦਾ ਸਾਰਿਆਂ ਦੀ
ਬਿਲਕੁਲ
ਚੱਲਦਾ ਹੀ
ਜ਼ਿੰਦਗੀ ਵਿੱਚ,
ਜੀ ਬਿਲਕੁਲ।
ਚੱਲਦਾ ਹੀ ਰਹਿੰਦਾ ਬਿਲਕੁਲ, ਇਹ ਤੇ ਚਲਾਉਣਾ ਪੈਂਦਾ ਵਾ ਨਾ, ਇਹ
ਤੇ ਚਲਾਉਣਾ ਪੈਂਦਾ।
ਚਲਾਉਣਾ ਪੈਂਦਾ।
ਤੇ ਇਹ ਆ ਵੀ ਚਲੋ ਸਾਰੇ ਭੈਣ ਭਰਾ ਪਿਆਰ ਕਰਦੇ ਆ ਤੇ ਹਾਂਜੀ ਹਾਂਜੀ, ਏਦਾਂ ਹੀ ਕੰਮ ਚੱਲਦਾ ਰਹੇ,
ਚਲੋ ਏਦਾਂ ਹੀ ਕਰਦੇ ਰਹਿਣ, ਏਦਾਂ ਹੀ ਕੰਮ ਚੱਲਦਾ ਰਹੇ। ਹਾਂ,
ਵੇਖੋ ਤਾਈ ਜੀ, ਅਸੀਂ ਆਪਣੀ ਮਿਹਨਤ ਕਰਨੀ ਨਹੀਂ ਛੱਡਣੀ ਤੇ ਸਾਡੇ ਭੈਣ ਭਰਾ ਵੇਖਣੋਂ ਨਾ ਹਟਣ।
ਵਾਹਿਗੁਰੂ ਏਦਾਂ ਹੀ ਮਿਹਰ ਰੱਖੇ ਆਪਣੀ। ਹਾਂ,
ਬਸ ਬਸ, ਉਹ ਆਪਣੇ ਵੇਖੀ ਜਾਣ।
ਚਲੋ ਜੋ ਵੀ ਮਾੜਾ ਚੰਗਾ ਚਲੋ ਕਰੀ ਜਾਈਦਾ ਥੋੜਾ ਬਹੁਤਾ।
ਇਹ ਆ ਵੀ
ਹਾਂ, ਜਿੱਦਾਂ ਦਾ ਵੀ ਆ ਚਲੋ।
ਹਾਂਜੀ ਹਾਂਜੀ,
ਬਸ ਅਸੀਂ ਕੋਸ਼ਿਸ਼ ਕਰਨੇ ਵੱਧ ਤੋਂ ਵੱਧ ਵੀ ਆਪਣੇ ਭੈਣ ਭਰਾਵਾਂ ਤੇ ਵਧੀਆ ਤੋਂ ਵਧੀਆ ਚੀਜ਼ ਕੋਈ ਲੈ ਕੇ ਆਈਏ।
ਹਾਂ,
ਤੇ ਇਹ ਜਿਹੜੀਆਂ ਜੋ ਅਸੀਂ ਬਣਾਉਂਦੇ ਆ, ਇਹ ਮਤਲਬ ਹੁੰਦਾ ਵੀ ਆ, ਇਹ ਨੀ ਸਾਰੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਇਹ ਕਿਸੇ ਨਾ ਕਿਸੇ ਘਰ ਦੀ ਕਹਾਣੀ ਹੁੰਦੀ ਹੁੰਦੀ ਆ।
ਨਹੀਂ ਨਹੀਂ, ਏਦਾਂ ਹੀ ਆ।
ਹੁੰਦੀ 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 ਬਿਲਕੁਲ ਸਹੀ ਗੱਲ।
ਇਹ ਕਹਾਣੀਆਂ ਚੱਲਦੀਆਂ ਨੇ ਪੁੱਤ, ਏਦਾਂ ਹੀ ਚੱਲਦੀਆਂ ਨੇ ਕਹਾਣੀਆਂ।
ਹਾਂ, ਇਹ ਸੱਚਾਈ ਆ,
ਹਾਂ
ਹਾਂਜੀ
ਇਹ ਬੀਤੀਆਂ ਹੁੰਦੀਆਂ ਵਾ। ਇਹ ਕਈ ਵਾਰੀ ਕਮੈਂਟ ਵੀ ਤਾਈ ਜੀ ਆਉਂਦੇ ਆ ਵੀ ਸੇਮ ਸਾਡੀ ਸਟੋਰੀ ਆ, ਇਹ ਸਾਡੇ ਘਰ 'ਚ ਵੀ ਏਦਾਂ ਹੀ ਹੁੰਦਾ।
ਹਾਂ, ਆਉਂਦੇ ਆਉਂਦੇ। ਹਾਂ, ਜਿੰਨਾ ਘਰਾਂ 'ਚ ਚੱਲਦੀ ਆ ਨਾ ਕਹਾਣੀ ਏਦਾਂ, ਉਹਨਾਂ ਨੂੰ ਫਿਰ ਸਮਝ ਲੱਗ ਜਾਂਦੀ ਆ ਵੀ ਇਹ ਸਾਡੇ ਘਰ ਵਾਲੀ ਸਟੋਰੀ ਚੱਲਣ ਡਈ ਆ।
ਹਾਂ ਹਾਂਜੀ ਹਾਂਜੀ, ਤੇ ਹਾਂ ਹਾਂ, ਵੀ ਸੇਮ ਹੀ ਉਹ ਚੀਜ਼ ਆ।
ਹੈ ਤਾਈ ਜੀ, ਮੈਂ ਤੁਹਾਡੀ ਸੱਸ ਬੜੀ ਚੰਗੀ ਹੁੰਦੀ ਸੀ।
ਹਾਂ,
ਉਹ ਉਹਨੇ ਨਹੀਂ
ਬੜੀ ਚੰਗੀ ਕਿ ਸਾਡੀ ਸੱਸ ਤੇ ਬਹੁਤ ਬਹੁਤ ਚੰਗੀ ਉਹ ਤੇ।
ਅੱਛਾ, ਸੱਚੀ ਮੁੱਚੀ
ਨਹੀਂ, ਸਹੀ ਗੱਲ ਹੀ।
ਹਾਂ,
ਚੰਗੀ ਸੀ ਕਿ ਜਾਂ ਕਿੱਦਾਂ ਸੀ?
ਹਾਂ
ਜਾਣ ਹੀ ਦੇ ਤੂੰ ਗੱਲ ਉਹਦੀ। ਚੰਗੀ ਚੁੰਗੀ ਚੰਗੀ ਚੁੰਗੀ ਨਹੀਂ ਉਹ, ਲੋਕਾਂ ਲੋਕਾਂ ਨਾਲ ਚੰਗੀ ਸੀ, ਘਰਦਿਆਂ ਘਰਦਿਆਂ ਨਾਲ, ਮੇਰੇ ਨਾਲ ਤੇ ਬਿਲਕੁਲ ਹੀ ਨਹੀਂ ਨਾ ਚੰਗੀ।
ਅੱਛਾ ਅੱਛਾ ਅੱਛਾ,
ਜਿੱਦਾਂ ਹੁਣ ਮੇਰਾ ਆਹ ਹਾਲ ਹੋਣ ਡਿਆ ਨਾ ਸਟੋਰੀ 'ਚ, ਏਦਾਂ ਹੀ ਉਹ ਕਰਦੀ ਸੀ।
ਹਾਂ, ਸਟੋਰੀ ਵਿੱਚ। ਅੱਛਾ ਅੱਛਾ ਅੱਛਾ, ਵੀ ਕੰਮ ਕਰੀ ਜਾ ਦਵਾ ਦਵਾ।
ਆਹੋ, ਸੱਚੀ ਗੱਲ ਵਾ। ਹਾਂ, ਬਸ ਬਸ, ਕੰਮ ਕਰ ਤੇ ਖਾਣ ਪੀਣ ਦੀ ਵਾਰੀ ਭਾਵੇਂ ਤੂੰ ਪਿਛਾਂਹ ਹੋ ਜਾ।
ਹਾਂ, ਅੱਛਾ ਅੱਛਾ ਅੱਛਾ, ਵੀ ਕੰਮ ਦਾ ਮਤਲਬ ਆ।
ਬਸ ਬਸ, ਇਹ ਸਟੋਰੀਆਂ ਘਰਾਂ 'ਚ ਹੁੰਦੀਆਂ ਨੇ।
ਹੁੰਦੀਆਂ ਵਾ, ਹੁੰਦੀਆਂ ਵਾ ਤਾਈ ਜੀ, ਹੁੰਦੀਆਂ ਵਾ।
ਹਾਂ
ਤੇ ਪਰ ਇੱਕ ਗੱਲ ਜੇ, ਤਾਈ ਜੀ ਦੀ ਸੱਸ ਨਹੀਂ ਨਾ ਚੰਗੀ, ਮਤਲਬ ਜੋ ਵੀ ਆ ਮਤਲਬ ਕਰਦੀ ਸੀ ਵੀ ਮੇਰੀ ਨੂੰਹ ਵਾ, ਵੀ ਨਹੁੰਆਂ ਨਾਲ ਜਿੱਦਾਂ ਸਲੂਕ ਹੁੰਦਾ, ਪਰ ਤਾਈ ਜੀ ਇੱਕ ਚੰਗੀ ਸੱਸ ਵਾ,
ਹਾਂ,
ਹਾਂ,
ਬਹੁਤ ਜ਼ਿਆਦਾ ਚੰਗੇ, ਕਿਉਂਕਿ ਅਸੀਂ ਵੀ ਹੁਣ ਇਸੇ ਪਿੰਡ 'ਚ ਰਹਿੰਦੇ ਆ, ਇਸੇ ਪਿੰਡ ਦੇ ਆ ਤਾਈ ਜੀ, ਤੇ ਪਤਾ ਹੁੰਦਾ ਆਪਣੇ ਗਲੀ ਗੁਆਂਢ ਦਾ, ਤੇ ਇਹ ਆਪਣੀਆਂ ਨਹੁੰਆਂ ਨੂੰ ਆਪਣੇ ਧੀਆਂ ਵਾਂਗ ਰੱਖਦੇ ਆ ਤੇ ਬਹੁਤ ਜ਼ਿਆਦਾ ਪਿਆਰ ਕਰਦੇ ਆ, ਹਨਾ।
ਨਹੀਂ ਨਹੀਂ, ਇਹ ਮੰਨਣਾ ਪਊ ਗੱਲ, ਬਿਲਕੁਲ ਸਹੀ ਗੱਲ।
ਅਸੀਂ ਕਦੀ ਧਿਆਨ ਹੀ ਨਹੀਂ ਮਾਰਿਆ ਵੀ ਕੀ ਖਾਂਦੀਆਂ ਕੀ
ਤੇ ਹਾਂ
ਹਾਂ ਹਾਂ,
ਰੱਖਦੀਆਂ।
ਹਾਂ ਹਾਂ,
ਨਹੀਂ ਨਹੀਂ, ਵਾਕਿਆ ਸਹੀ ਗੱਲ।
ਸਾਨੂੰ ਪਤਾ ਵੀ ਸਾਡੇ ਨਾਲ ਇਹ ਵਾਪਰੀ ਹੈ ਗੱਲ ਜਿਹੜੀ,
ਸਹੀ ਗੱਲ ਆ।
ਬਿਲਕੁਲ।
ਅਸੀਂ ਗਾੜੀ ਆਪਣੀਆਂ ਨੋਹਾਂ ਧੀਆਂ ਨਾਲ ਨਹੀਂ ਇਹ ਕੰਮ ਕਰਨਾ,
ਹਾਂ,
ਹਾਂ,
ਉਹਨਾਂ ਨੂੰ ਖੁਸ਼ ਰੱਖੀਦਾ ਵਾ।
ਤੇ ਇਹ ਬਿਲਕੁਲ ਇਹ ਗੱਲ ਪੱਕੀ ਹੁੰਦੀ, ਜਿਹਦੇ ਨਾਲ ਇਹ ਚੀਜ਼ਾਂ ਵਾਪਰਦੀਆਂ ਨਾ, ਉਹ ਬੰਦੇ ਨੂੰ ਪਤਾ ਹੁੰਦਾ ਵੀ ਮੇਰੇ ਨਾਲ ਕੀ ਬੀਤਦੀ ਸੀਗੀ, ਹਨਾ।
ਹਾਂ ਹਾਂ
ਤੇ ਹੁਣ ਜਿਹੜਾ ਟਾਈਮ ਮੇਰੀਆਂ ਨਹੁੰਆਂ ਦਾ ਵਾ, ਉਹ ਟਾਈਮ ਉਹਨਾਂ ਨੂੰ ਅਸੀਂ ਵਰਤਣ ਦਈਏ, ਹਨਾ, ਵੀ ਜਿੱਦਾਂ ਉਹਨਾਂ ਦੀ ਜ਼ਿੰਦਗੀ ਹੱਸ ਖੇਡ ਕੇ ਲੰਘਾਉਣਾ ਚਾਹੁੰਦੀਆਂ, ਉਹ
ਹਾਂ, ਬਸ ਬਸ ਬਸ।
ਗੱਲ ਵਾ ਤਾਈ ਜੀ, ਇੱਕ ਮੈਂ ਹਿਸਾਬ ਲਾਇਆ ਵਾ ਕਿ ਚਲੋ ਹਰ ਘਰ 'ਚ ਮਾਂ ਪਿਓ ਜਿਸ ਤਰ੍ਹਾਂ ਕੁਛ ਵੀ ਆ,
ਲੰਘਾਉਣ ਆਪਣੇ।
ਆਹ
ਪਰ ਨਾ ਜਿਹੜਾ ਵੀ ਕੋਈ ਧੀ ਪੁੱਤ ਉਹਨੂੰ ਥੋੜਾ ਬਹੁਤਾ ਸਮਝ ਹੋਣੀ ਸਮਝ ਹੋਣੀ ਚਾਹੀਦੀ ਹੈ ਵੀ ਠੀਕ ਹੈ ਵੀ ਮੇਰਾ ਘਰ ਵਾ, ਵੀ ਮੈਂ ਲੈ ਕੇ ਘਰ ਨੂੰ ਤੁਰਨਾ ਵਾ, ਸਾਰੀ ਉਮਰ ਇੱਥੇ ਰਹਿਣਾ ਵਾ, ਵੀ ਇੱਥੇ ਰਾਤਾਂ ਕੱਟਣ ਤੇ ਆਏ ਨੀ ਗੇ ਹੈ, ਇਹਨੂੰ ਚੰਗਾ ਬਣਾਈਏ, ਇਹਦਾ ਘਰ ਦਾ ਜੋ ਮਰਜ਼ੀ ਕਰੀਏ, ਪਰ ਇਹ ਆ ਵੀ ਜਿਹੜਾ ਘਰ ਉਹ ਜਨਾਨੀ ਦੇ ਸਿਰ ਤੇ ਹੀ ਹੁੰਦਾ ਵਾ।
ਹਾਂ, ਇੱਥੇ ਰਹਿਣਾ, ਬਿਲਕੁਲ ਬਿਲਕੁਲ। ਆਹ ਜਨਾਨੀ ਦੇ ਸਿਰ ਤੇ, ਹਾਂ।
ਹਾਂਜੀ, ਬੰਦੇ ਨੇ ਚਲੋ ਬਾਹਰੋਂ ਕੋਈ ਨਾ ਓੜ ਫੋੜ ਕਰਕੇ ਲਈ ਆਉਣਾ ਕੋਈ ਨਾ ਕੋਈ ਕਰਕੇ, ਤੇ ਜਨਾਨੀ ਦਾ ਕੰਮ ਹੁੰਦਾ ਵੀ ਚਲੋ ਕੀ ਆਪਣੇ ਹਿਸਾਬ ਦਾ ਰੋਟੀ ਪਾਣੀ ਬਣਾਉਣਾ, ਕੀ ਗੱਲਬਾਤ ਕਰਨੀ।
ਲਈ ਆਉਣਾ, ਗਾੜੀ ਜਨਾਨੀ ਨੇ ਬਣਾਉਣਾ। ਹੂੰ
ਤੇ ਸਾਰਿਆਂ ਨੂੰ ਇਹੋ ਮੈਸੇਜ ਦਵਾਂਗੇ ਵੀ ਦੋਵੇਂ ਪਰਿਵਾਰ ਜਿੰਨਾ ਚਿਰ ਦੋਵੇਂ ਜੀ ਚੰਗੇ ਨਹੀਂ ਹੁੰਦੇ, ਉਹਨਾਂ ਚਿਰ ਘਰ ਦੀ ਤਰੱਕੀ ਨਹੀਂ ਹੋ ਸਕਦੀ।
ਇਹ ਆ ਵੀ
ਨਹੀਂ ਹੁੰਦੀ।
ਨਾਲੇ ਨਾ ਨਹੁੰ ਜਿਹੜੀ ਉਹਨੂੰ ਨਹੁੰ ਦੀ ਥਾਂ ਤੇ ਰਹਿਣਾ ਚਾਹੀਦਾ, ਸੱਸ ਨੂੰ ਸੱਸ ਦੀ ਥਾਂ ਤੇ ਰਹਿਣਾ ਚਾਹੀਦਾ ਵਾ, ਤੇ ਬਹੁਤੀ ਦਖਲਅੰਦਾਜ਼ੀ ਜਿਹੜੀ ਉਹ ਵੀ ਮਾੜੀ ਹੁੰਦੀ ਹੈ,
ਮਾੜੀ।
ਮਾੜੀ ਮਾੜੀ
ਹਾਂ, ਨਹੀਂ ਨਹੀਂ ਠੀਕ ਵਾ ਗੱਲ, ਆਹੋ।
ਹਨਾ। ਤੇ ਜੇ ਆਪਾਂ ਅਸੀਂ ਵੀ, ਮੈਂ ਵੀ ਸੱਸ ਬਣਨਾ ਕੱਲ ਨੂੰ, ਜੇ ਹੁਣ ਮੈਂ ਆਪਣਾ ਮਤਲਬ ਆਪਣੀ ਮਰਜ਼ੀ ਦੇ ਨਾਲ ਆਪਣਾ ਘਰ ਚਲਾਉਣ ਡਈ ਹਨਾ, ਮੈਂ ਜਿਹੜੇ ਹਿਸਾਬ ਤਰੀਕੇ ਨਾਲ ਚਾਹੁੰਦੀ ਮੈਂ ਕਰਦੀ ਆ।
ਆਹ ਆਹ ਆਹ
ਹੁਣ ਕੱਲ ਨੂੰ ਮੇਰੀ ਨੂੰਹ ਆਵੇ, ਉਹ ਆਖੇ ਵੀ ਮੈਂ ਏਦਾਂ ਨੀ ਏਦਾਂ ਕਰਾਂ, ਤੇ ਮੈਂ ਵਿੱਚ ਉਹਦੇ ਦਖਲਅੰਦਾਜ਼ੀਆਂ ਕਰਦੀ ਫਿਰਾਂ ਵੀ ਤੂੰ ਹੋਵੇਂ ਕੌਣ ਆਣ ਕੇ ਮੇਰੇ ਘਰ ਚ ਕਰਨ ਵਾਲੀ।
ਹਾਂ, ਟੋਕਾਂ ਟਾਕੀਆਂ ਉਹਨੂੰ ਕਰੇ ਤੂੰ ਤੇ ਫਿਰ ਉਹਨੂੰ ਬੁਰਾ ਹੀ ਲੱਗਣਾ।
ਹਾਂਜੀ, ਫੇਰ ਉਹਨੂੰ ਬੁਰਾ ਲੱਗਣਾ, ਤੇ ਫੇਰ ਇਹ ਚੀਜ਼ਾਂ ਜਿਹੜੀਆਂ ਵਾ ਕਦੀ ਨੀ
ਹਾਂ,
ਨਹੀਂ ਤਾਈ ਜੀ, ਬਾਕੀ ਚਲੋ ਇੱਕ ਗੱਲ ਵਾ ਵੀ ਜਿੱਥੇ ਆਪਣਾ ਕੋਈ ਧੀ ਪੁੱਤ ਨਹੁੰ ਧੀ ਗਲਤ ਵਾ, ਤੁਹਾਨੂੰ ਉਹਨੂੰ ਆਖੋ ਤੇ ਪਰ ਸਮਝਾਓ ਉਹਨੂੰ ਵੀ ਨਹੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ।
ਬਣਦੀਆਂ। ਨਹੀਂ ਸਮਝਾ ਦੋ ਵੀ ਪੁੱਤ ਆਹ ਚੀਜ਼ ਗਲਤ ਵਾ।
ਚਲੋ ਕਹਿਣ ਦਾ ਸਾਡਾ ਜੀਵਨ ਸਿਆਣੇ ਬੰਦੇ ਦਾ ਫਰਜ਼ ਹੁੰਦਾ ਵਾ, ਠੀਕ ਨਹੀਂ?
ਹਾਂ
ਫਰਜ਼ ਬਣਦਾ ਵਾ।
ਤੇ ਬਾੜੀ ਉਹ ਬੱਚੇ ਨੂੰ ਵੀ ਚਾਹੀਦਾ ਨਾ ਵੀ ਗੱਲ ਚੁੱਕ ਕੇ ਤੇ ਮੈਂ ਆਪਣੇ ਦਿਮਾਗ 'ਚ ਰੱਖੇ ਵੀ ਵਾਕਿਆ ਠੀਕ ਗੱਲ ਆ ਵੀ ਨਹੀਂ
ਹਾਂ,
ਹਾਂ
ਚਲੋ ਚੰਗੇ ਵਾਸਤੇ ਬੰਦਾ ਕਹਿਣ ਡਿਆ,
ਚਲੋ ਪਿਆਰ ਨਾਲ ਸਮਝਾ ਕੇ, ਪਹਿਲੋਂ ਤੇ ਪਿਆਰ ਨਾਲ ਹੀ ਬੱਚੇ ਨੂੰ ਸਮਝਾਉਣਾ
ਹੂੰ
ਤੇ ਪਿਆਰ ਨਾਲ ਬੰਦਾ ਆਖੇ ਤੇ ਪਿਆਰ ਨਾਲ ਅਗਲਾ ਬੰਦਾ ਸਮਝ ਜਾਂਦਾ ਵਾ, ਹਨਾ।
ਚਾਹੀਦਾ। ਹਾਂ, ਸਮਝ ਜਾਂਦਾ ਵਾ। ਜੇ ਗੁੱਸੇ ਨਾਲ ਕਵਾਂਗੇ ਤੇ ਉਹ ਸਗੋਂ ਜ਼ਿਆਦਾ ਕੌੜ ਕਰੂ।
ਚਲ ਕੌੜ ਕਰੂਗਾ।
ਹਾਂਜੀ ਹਾਂਜੀ, ਉਹਨੇ ਸਗੋਂ ਹਾਂਜੀ
ਇਹਦੇ ਨਾਲੋਂ ਇਹ ਆ ਵੀ ਪਿਆਰ ਨਾਲ ਹੀ ਬੱਚੇ ਨੂੰ ਸਮਝਾ ਲਓ ਵੀ ਪੁੱਤ ਆਹ ਕੰਮ ਏਦਾਂ ਨੀ ਏਦਾਂ ਕਰਨਾ, ਤੇ ਫੇਰ ਚੰਗਾ ਰਹਿਣਾ ਵਾ।
ਬਸ ਬਸ ਹਾਂ, ਇਹ ਆ ਵੀ ਜੇ ਨੌਵਾਂ ਵਾਂ ਤੇ ਧੀਆਂ ਵੀ ਤੇ ਆਪਣੀਆਂ ਨੂੰ ਅਸੀਂ ਸਮਝਾਉਂਦੇ ਹੀ ਕਹਿੰਦੇ ਹੀ ਆ, ਤੇ ਉਸੇ ਧੀਆਂ ਦੇ ਤਰੀਕੇ ਨਾਲ ਕਹੋ ਹਾਂ ਨੌਵਾਂ ਨੂੰ ਵੀ ਹਨਾ।
ਹਾਂ ਬਿਲਕੁਲ ਬਿਲਕੁਲ।
ਤੇ ਬਾਕੀ ਇਹ ਆ ਵੀ ਸਟੋਰੀ ਲੰਮੀ ਚੱਲ ਗਈ,
ਹਾਂ, ਲੰਮੀ ਚੱਲ ਗਈ।
ਗੱਲਾਂ ਚੋਂ ਗੱਲ ਕੋਈ ਨਾ ਕੋਈ ਨਿਕਲਦੀ ਆਉਂਦੀ ਆ।
ਚਲੋ ਨਿਕਲਦੀ ਆਉਂਦੀ ਹੈ। ਚਲੋ ਕੋਈ ਗੱਲ ਨਹੀਂ, ਏਦਾਂ ਹੀ ਆ, ਘਰਾਂ 'ਚ ਗੱਲਾਂ ਹੁੰਦੀਆਂ ਹੀ ਆ ਫਿਰ ਹੁਣ।
ਹਾਂ ਹਾਂਜੀ ਹਾਂਜੀ।
ਇੱਥੇ ਆ ਜੀ ਪਿੰਡ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਹੁਣ ਸਾਡੀ ਨਵੀਂ ਤੇ ਬਹੁਤ ਪਿਆਰੀ ਟੀਮ, ਤੇ ਹੁਣ ਇਹਨਾਂ ਦਾ ਗਿਫਟ ਰਹਿ ਗਿਆ ਸੀਗਾ ਤੇ ਹੁਣ ਇਹਨਾਂ ਦਾ ਗਿਫਟ ਵੀ ਆ।
ਬਿਲਕੁਲ,
ਲਓ ਜੀ, ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ।
ਹੈਂ, ਹਾਂਜੀ ਹਾਂਜੀ।
ਤੇ ਚਲੋ ਪਰਮਾਤਮਾ ਸੱਚੇ ਪਾਤਸ਼ਾਹ ਹੈ ਏਦਾਂ ਹੀ ਸਾਨੂੰ ਇਕੱਠੇ ਰੱਖੇ ਹੁਣ, ਤੇ
ਹਾਂ,
ਹਾਂਜੀ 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 ਹਾਂਜੀ
ਏਦਾਂ ਹੀ ਆਪਾਂ ਇਕੱਠੇ ਕੰਮ ਕਰਦੇ ਰਹੀਏ।
ਨਹੀਂ ਸਭ ਤੋਂ ਵੱਡੀ ਗੱਲ ਇਹ ਆ ਵੀ ਲਾਗੇ ਬੰਦੇ ਦਾ ਇਹ ਫਾਇਦਾ ਵਾ ਵੀ ਜਦੋਂ ਸਾਨੂੰ ਬੰਦੇ ਨੂੰ ਜੇ ਕਿਤੇ ਲੋੜ ਹੁੰਦੀ ਹੈ ਤੇ
ਹਾਂ, ਆਪਾਂ ਰਾਤ
ਹਾਂਜੀ,
ਬੰਦਾ ਇਹ ਆ ਵੀ
ਬਰਾਤੇ ਵੀ ਖਾ ਸਕਦੇ
ਕਿ ਰਾਤ ਨੂੰ ਵੀ ਆ ਸਕਦਾ।
ਇੰਨੇ ਕੁ ਫਰਕ ਤੇ ਜਾ ਕੇ ਨਾ ਤੇ ਬੰਦਾ ਦੋ ਵਾਰੀ ਆਪਣਾ ਕੰਮ ਕਰ ਸਕਦਾ।
ਹਾਂਜੀ, ਬਿਲਕੁਲ ਇਹ ਤਾਂ ਹੈ ਹੀ।
ਜਿਸ ਤਰ੍ਹਾਂ ਮੰਨ ਲਓ ਕੋਈ ਸਵੇਰੇ ਕੋਈ ਰਹਿ ਗਈ ਕਮੀ ਪੇਸ਼ੀ, ਬੰਦਾ ਸਵੇਰੇ ਕੱਢ ਜਾਂਦਾ।
ਹਾਂਜੀ, ਸਵੇਰੇ ਕੱਢ ਦਿੰਦਾ ਰਾਤ ਨੂੰ ਘਰ।
ਜੇ ਕਿਤੇ ਰਾਤ ਨੂੰ ਲੋੜ ਪੈ ਜੇ, ਇਹ ਆ ਵੀ ਬੰਦਾ ਰਾਤ ਨੂੰ ਇੱਥੋਂ ਆਣ ਕੇ ਕਰਕੇ ਕਰ ਸਕਦਾ।
ਹਾਂਜੀ ਹਾਂਜੀ।
ਤੇ ਜਿਹੜਾ ਸਫ਼ਰ ਹੈਗਾ ਨਾ ਕੋਈ ਵੀਹ ਪੱਚੀ ਤੀਹ ਕਿਲੋਮੀਟਰ ਦਾ, ਉੱਥੇ ਜਾਣਾ ਉਹ ਮੁੜ ਕੇ ਔਖਾ ਹੋ ਜਾਂਦਾ।
ਉਹ ਫਿਰ ਕੰਮ ਥੋੜਾ, ਹਾਂਜੀ, ਔਖਾ ਹੋ ਜਾਂਦਾ।
ਉਹ ਦਿਨ ਦਿਨ ਦਾ।
ਹਾਂ,
ਉਹ ਦਿਨ ਦਿਨ ਦਾ ਹੀ ਹੈ, ਇੱਥੇ ਤੇ
ਹਾਂ,
ਉਹ ਕੰਮ ਹੈਗਾ ਸਿਰਫ ਚਾਰ ਵਜੇ ਤੋਂ ਸਿਆਲ ਵਾਲਾ, ਚਾਰ ਵਜੇ ਤੋਂ ਗੇਤੇ ਗੇਤੇ ਦਾ ਜਿਹੜਾ ਕੁਛ ਵੀ ਕੰਮ ਇਹਦਾ।
ਰਾਤ ਸਵੇਰੇ ਜਦੋਂ ਮਰਜ਼ੀ। ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਅਸੀਂ ਗਵਾਂਢੀ ਆ, ਲਾਗੇ ਲਾਗੇ ਆ,
ਹਾਂਜੀ ਹਾਂਜੀ
ਬਾਕੀ ਅਸੀਂ ਦੀਦੀ ਹੋਣਾਂ ਨਾਲ ਫਸਟ ਟਾਈਮ ਹੀ ਕੰਮ ਕਰਨ ਲੱਗੇ ਆ ਤੇ ਸਾਨੂੰ ਏਦਾਂ ਲੱਗਦਾ ਹੀ ਨਹੀਂ ਕਿ ਅਸੀਂ ਓਪਰੀ ਜਗ੍ਹਾ ਆਉਂਦੇ ਆ, ਸਾਨੂੰ ਏਦਾਂ ਹੀ ਲੱਗਦਾ ਕਿ ਅਸੀਂ ਆਪਣੀ ਫੈਮਿਲੀ 'ਚ ਹੀ ਕੰਮ ਕਰਨ ਦੇ ਆ।
ਹਾਂਜੀ। ਹਾਂ, ਬਸ ਬਸ, ਇਹ ਹੈ ਹੀ ਸਾਡਾ ਪਰਿਵਾਰ ਵਾ।
ਦੱਸਾਂ ਕੀ ਗੱਲ ਆ, ਜੀਵਨ ਨੂੰ ਨਾ ਸਾਰੀਆਂ ਵੀਡੀਓ 'ਚ ਇਹੋ ਕਹਿੰਦੇ ਆ ਵੀ ਤੇਰੀ ਨੂੰਹ ਨਾਲ ਨਹੀਂ ਬਣਨੀ, ਤੇਰੀ ਫਲਾਣੇ ਨਾਲ ਨਹੀਂ ਬਣਨੀ, ਤੇਰੀ ਢੀਂਗੜੇ ਨਾਲ ਨਹੀਂ ਬਣਨੀ,
ਤੇ
ਉਹ ਤਾਂ ਚਲੋ ਕਰੈਕਟਰ ਹੁੰਦਾ ਨਾ।
ਤੇ ਉਹ ਚਲੋ ਏਦਾਂ ਤੇ ਪਰ ਇੱਕ ਗੱਲ ਵੀ ਇਹਨਾਂ ਵਰਗੇ ਇਨਸਾਨ ਮੈਂ ਨਹੀਂ ਕਿਤੇ ਦੁਨੀਆ ਤੇ ਵੇਖੇ।
ਕਰੈਕਟਰ ਹੁੰਦਾ ਵਾ, ਹਾਂ।
ਹਾਂਜੀ, ਉਹੀ ਨਾ ਕਿ ਇਹ ਤੇ ਕਰੈਕਟਰ ਹੁੰਦਾ ਵਾ।
ਨਹੀਂ, ਇਹ ਨਹੀਂ ਗੱਲ ਵੀ ਵੀ ਮੇਰੀ ਘਰ ਦੀ ਤੇ ਮੈਂ ਬੜੀ ਸਿਫਤ ਕਰਨ ਡਿਆ ਵੈਸੇ ਵੀ।
ਨਹੀਂ ਨਹੀਂ, ਉਹ ਤੇ ਹੈ, ਉਹ ਤੇ ਬੰਦੇ ਦਾ ਚਲੋ ਪਤਾ ਲੱਗ ਜਾਂਦਾ ਬਿਹੇਵੀਅਰ ਦਾ।
ਹਾਂ, ਹਾਂਜੀ ਹਾਂਜੀ ਹਾਂ।
ਤੇ ਬਾਕੀ ਹਾਂਜੀ ਹਾਂਜੀ ਹਾਂਜੀ, ਉਹ ਤੇ ਹੈ।
ਤੇ ਇਹ ਆ ਵੀ ਚਲੋ ਕਰਨਾ ਪੈਂਦਾ ਜਿੱਦਾਂ ਦਾ ਰੋਲ ਮਿਲ ਜੇ। ਤੇ ਹੁਣ ਰਮਨ ਨੂੰ ਵੀ ਤੇ ਰੋਲ ਉਦਾਂ ਦੇ ਮਿਲਣ ਡਏ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਮਿਲਦੇ ਆ, ਬਿਲਕੁਲ ਮਿਲਦੇ ਆ, ਮੈਨੂੰ ਵੀ ਕਮੈਂਟ
ਹਾਂ, ਤੇ
ਬੜੀ ਤਾਰੀਫ ਹੁੰਦੀ ਆ।
ਬੜੇ ਆਉਂਦੇ, ਪਰ ਚਲੋ ਕੋਈ ਗੱਲ ਨਹੀਂ, ਕਰੈਕਟਰ ਆ, ਫਿਰ ਕੀ ਕਰਨਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਦੱਸਾਂ ਗੱਲ ਕੀ ਆ, ਵੇਖੋ ਜੀ, ਕੋਈ ਨਾ ਕੋਈ ਜਿਹੜਾ ਮਾੜਾ ਚੰਗਾ ਕੰਮ ਉਹ ਬੰਦੇ ਹੀ ਕਰਦੇ ਆ,
ਚਲੋ ਕੋਈ ਨਹੀਂ।
ਹਾਂਜੀ ਬਿਲਕੁਲ।
ਠੀਕ ਨੀ?
ਪਤਾ ਕੀ ਗੱਲ ਆ, ਉਹਨਾਂ ਨੂੰ ਸਾਡਾ ਰੋਲ ਵਧੀਆ ਲੱਗਦਾ ਵਾ,
ਹਾਂ,
ਹਾਂਜੀ
ਉਹ ਖੁੱਬ
ਬਿਲਕੁਲ ਬਿਲਕੁਲ,
ਹਾਂਜੀ।
ਕੇ ਵੇਖਦੇ ਤਾਂ ਸਾਨੂੰ ਗੱਲਾਂ ਕਰਦੇ ਆ।
ਤਾਂ ਹੀ ਤਾਂ ਹੀ ਗੱਲਾਂ ਕਰਦੇ, ਇਹੀ
ਹਾਂਜੀ ਹਾਂਜੀ।
ਆਹ।
ਤੇ ਚੀਜ਼ ਹੈ।
ਉਹ ਕੋਈ ਕਹਿੰਦਾ ਵਾ ਜੀਵਨ ਨੂੰ ਗੋਲੀ ਮਾਰਨ ਵਾਲੀ, ਕੋਈ ਕਹਿੰਦਾ ਉਹ ਕਰਨ ਵਾਲਾ। ਮੇਰਾ ਭਰਾ, ਚਲੋ ਕੋਈ ਗੱਲ ਨਹੀਂ, ਫਿਰ
ਚਲੋ ਕੋਈ ਨਾ,
ਹਾਂ,
ਕੀ ਆ। ਦੱਸਾਂ ਗੱਲ ਕੀ, ਆਪਾਂ ਗੁੱਸਾ ਨਹੀਂ ਕਰਦੇ।
ਆਪਣੀ ਆਪਣੀ ਸੋਚ ਹੈ, ਆਪਣੇ ਆਪਣੇ
ਬਸ।
ਕਿਉਂ ਲਖਬੀਰ,
ਉਹਨਾਂ ਦੀ ਸੋਚ ਦੇ ਅਕੋਰਡਿੰਗ ਕਮੈਂਟ ਕਰਦੇ
ਬਿਲਕੁਲ ਬਿਲਕੁਲ
ਅੱਜ ਕੱਲ
ਆ।
ਭਾਜੀ।
ਟਾਈਮ ਇਹੋ ਜਿਹਾ ਵੀ ਜੇ ਆਪਾਂ ਗੁੱਸਾ ਕਰਾਂਗੇ ਤੇ ਆਪਣਾ ਮਨ ਸੜਾਂਗੇ। ਗੁੱਸੇ ਕਰਨ ਦੀ ਕੋਈ ਲੋੜ ਨਹੀਂ, ਹੱਸਿਆ ਖੇਡਿਆ ਕਰੋ, ਇੰਜੋਏ ਕਰੋ, ਨ-
ਹਾਂ,
ਬਿਲਕੁਲ ਬਿਲਕੁਲ।
ਮੌਜਾਂ ਦੇ ਆਨੰਦ ਵੱਜੇ ਜ਼ਿੰਦਗੀ ਦੇ ਆਵੇ।
ਬਸ
ਕਿਉਂ ਬਈ?
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ
ਬਸ,
ਹਾਂ,
ਭਾਜੀ, ਸਹੀ ਗੱਲ।
ਚਲੋ ਹਾਂ।
ਤੇ ਉਹਦਾ ਸ਼ੁਕਰਾਨਾ ਕਰੋ ਵਾਹਿਗੁਰੂ
ਹਾਂਜੀ
ਸ਼ੁਕਰਾਨਾ ਕਰੋ ਪਰਮਾਤਮਾ
ਦਾ।
ਬਿਲਕੁਲ, ਉਹ ਤੇ ਹੈ।
ਦਾ।
ਤੇ ਚਲੋ ਠੀਕ ਆ ਜੀ,
ਚਲੋ ਠੀਕ ਹੈ।
ਸਤਿ
ਫਿਰ ਸਾਰੇ ਜਣੇ
ਹਾਂ,
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਦਾਂ ਹੀ ਪਿਆਰ ਕਰਦੇ ਰਹੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।